ਆ ਗਿਆ ਘਰੇ। ਆ ਗਏ ਬਾਬੇ ਇਧਰੋਂ ਦੋ ਕਬੂਤਰ, ਇੱਕ ਕਬੂਤਰੀ ਬਹਿ ਗਈ ਹਰੀ ਗੁਲਾਬੀ ਬਗਲ। ਕਿਹੜੇ ਕਿਹੜੇ ਗਵਾਲੇ ਆ ਗਿਆ ਬਾਬੇ ਹੁਣ ਬਹਿਣ ਤੇ ਕਬੂਤਰ ਨੂੰ ਭਾਉਣ ਵਾਲੇ ਛੱਡ ਉਸਤਾਦ ਜੀ ਨਹੀਂ। ਹਾਂਜੀ ਬਾਬੇ, ਉਹ ਕੀ ਹਾਲ ਚਾਲ ਨੇ? ਘਰ ਪਾਸ ਸੈੱਟ ਆ ਜਮਾ। ਤੇ ਬਾਬੇ ਅੱਜ ਕੰਮ ਇੱਧਰ ਬਦਲੋ ਬਦਲੀ ਹੋਇਆ ਪਿਆ ਜੀ, ਤੇ ਕਬੂਤਰ ਵੀ ਫੁੱਲ ਹੀ ਉੱਡਣ ਦੇ ਆਪਣੇ ਪਿੰਡ, ਕਿਉਂਕਿ ਬਾਜੀ ਆ ਗਈ ਆ ਨੇੜੇ ਤੇ ਕਬੂਤਰ ਹੀ ਕਬੂਤਰ ਹੋਏ ਪਏ ਆ। ਚੈੱਕ ਕਰੋ ਸਾਰੇ ਪਾਸੇ ਕਬੂਤਰ ਹੀ ਕਬੂਤਰ, ਇੱਧਰ ਵੀ ਇੱਧਰ ਵੀ। ਤੇ ਇੱਥੇ ਕਦਾ ਬਹੁਤ ਜ਼ਿਆਦਾ ਉੱਡਦੇ ਨਾ, ਦੇਖੋ ਉੱਤੇ ਵੀ ਕਿੱਦਾਂ ਲੱਗੇ ਹੋਏ ਆ। ਬੱਦਲਵਾਈ ਜੀ ਕਬੂਤਰਬਾਜੀ ਚੱਲ ਰਹੀ ਆ ਆਪਣੇ। ਬਾਕੀ ਐਂਡ ਮਾਹੌਲ ਬਣਿਆ ਪਿਆ ਇੱਧਰ ਆਪਣੇ। ਹੁਣ ਜਾਲ ਵਾਲੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਈਏ ਤੇ ਇਹਨਾਂ ਨੂੰ ਵੀ ਪਾ ਦਈਏ, ਫਿਰ ਚੱਲਦੇ ਆ ਉੱਧਰ ਵੀ। ਕਬੂਤਰ ਕਬਾਤਰ ਜਿੰਨੇ ਵੀ ਉੱਡਣ ਦਾ ਸੀ ਸਭ ਬਹਿ ਬੁਆ ਗਏ ਜੇ। ਬਾਕੀ ਬੱਦਲਵਾਈ ਕਾਫੀ ਜ਼ਿਆਦਾ ਹੋ ਗਈ ਹੈ, ਇੱਧਰਲੀ ਸਾਈਡੋਂ ਬੱਦਲ ਕਾਫੀ ਜ਼ਿਆਦਾ ਤੁਰੇ ਆਉਂਦੇ ਆ। ਤੇ ਬਾਕੀ ਐਂਡ ਮਾਹੌਲ ਆਪਣੇ ਕਬੂਤਰਾਂ ਦਾ ਵੀ, ਦਾਣਾ ਪਾਣੀ ਪਾਇਆ ਇਹਨਾਂ ਨੂੰ। ਤੇ ਅੱਜ ਆ ਇੱਕ ਨਵਾਂ ਕਬੂਤਰ ਵੀ ਕੱਢਿਆ ਬਾਹਰ, ਆ ਗਿਆ ਘਰੇ। ਐਂਡ ਮਾਹੌਲ, ਦਾਣਾ ਪਾਣੀ ਓਕੇ ਰਿਪੋਰਟ ਇਹਨਾਂ ਦਾ। ਤੇ ਅੱਜ ਚੱਲਦੇ ਆ ਉੱਧਰ ਵੀ, ਉੱਧਰੋਂ ਵੀ ਸ਼ਾਇਦ ਉਹਨੇ ਕਬੂਤਰ ਉਡਾਏ ਆ ਤੇ ਉੱਡਣ ਦਿਆ ਉਹਦਾ। ਆ ਕਬੂਤਰ ਆ ਫਿਰਦਾ, ਆ ਫਿਰਦਾ ਇੱਕ ਕਬੂਤਰ ਉਹਦਾ। ਬਾਕੀ ਜਾਂਦੇ ਆ ਵੇਖਦੇ ਆ ਉੱਧਰ। ਆ ਗਏ ਬਾਬੇ ਇਧਰੋਂ ਦੋ ਕਬੂਤਰ, ਬੱਗੀ ਕਬੂਤਰੀ ਕਾਲੀ ਬਗਲ, ਹਰੀ ਗੁਲਾਬੀ ਬਗਲ ਵਾਲੀ ਤੇ ਵੱਡਾ ਕਬੂਤਰ ਬਿੱਲਾ ਉੱਤੇ ਜੇ ਹਰੀ ਗੁਲਾਬੀ ਬਗਲ ਵਾਲਾ। ਬਾਕੀ ਨੇਰ ਵਾਲਾ ਕੰਮ ਕਾਫੀ ਜ਼ਿਆਦਾ ਚੜਿਆ ਇੱਧਰ, ਵੇਖੋ ਹੁਣ ਆ ਗਏ ਦੋਵੇਂ ਹੀ। ਕਿੱਥੇ ਉਤਲਾ ਕਬੂਤਰ ਹੋਏ ਉਹ ਵੀ ਵੇਖੀਏ ਕਿੱਥੇ ਉਹ ਜਾਂਦੇ ਬਾਬੇ ਉਹ ਕਬੂਤਰ, ਸ਼ਾਇਦ ਤੁਹਾਨੂੰ ਦੀਂਦਾ ਨਾ। ਉਹ ਇਧਰਲੀ ਸਾਈਡ ਜਾਂਦੇ, ਵਿਖਾ ਕਿੱਥੇ ਚਲ ਗਿਆ ਓਏ? ਹੈ ਕਿੱਥੇ ਆ ਗਿਆ? ਆ ਗਿਆ ਬਾਬੇ ਇਹ
ਬਿੱਲਾ।
ਆ ਹੁੰਦਾ ਏ, ਆ ਗਿਆ ਹਰੀ ਗੁਲਾਬੀ ਬਗਲ ਵਾਲਾ ਬਿੱਲਾ ਕਬੂਤਰ। ਬਾਕੀ ਇਧਰ ਐਂਡ ਮਾਹੌਲ, ਸ਼ਿਕਾਰੀ ਸਾਹਿਬ ਆਪਣੇ ਗਿੱਲੀਆਂ ਗੁੱਲੀਆਂ ਕਰਦੇ ਹੋਏ ਕੱਟ ਪੀਸ। ਇੱਕ ਕਬੂਤਰ ਆ ਹੁਣੇ ਬੈਠਾ ਇਧਰ ਕਾਲਾ ਚੀਨਾ, ਤੇ ਆ ਬੈਠਾ ਅਗਲੇ ਬੰਨੇ ਇਧਰਲੀ ਸਾਈਡ ਕੱਲਾ ਜਿਹਾ।
ਇੱਕ ਆਵੇ ਆ ਦੇਖੋ।
ਉਤਰਿਆ ਥੱਲੇ ਕਬੂਤਰ ਕਿ ਨਹੀਂ?
ਆਏ ਆਵੇ ਦੋ ਆ ਗਏ। ਕਿੱਥੇ?
ਕਬੂਤਰ ਆ ਓਏ।
ਨਹੀਂ, ਹੁਣ ਫੜਨ ਵਾਲਾ ਕੰਮ ਛੱਡਤਾ, ਹੁਣ ਫੜਨ। ਆ ਇੱਕ ਕਬੂਤਰੀ ਬਹਿ ਗਈ ਹਰੀ ਗੁਲਾਬੀ ਬਗਲ ਵਾਲੀ ਖੱਟੀਆਂ ਦੀ, ਤੇ ਆ ਗਈ ਕਾਲੀ ਬਗਲ ਵਾਲੀ ਵੀ ਲਾਲ ਚੀਨੀ ਖੱਟੀਆਂ ਦੀ। ਇਹ ਆ ਬੈਠ ਗਈ। ਇੱਕੋ ਕਬੂਤਰ ਰਹਿ ਗਿਆ ਹੁਣ ਉੱਤੇ। ਆ ਹੋ ਰਿਹਾ ਹਰੀ ਗੁਲਾਬੀ ਬਗਲ ਵਾਲਾ, ਇਹ ਆ ਫਿਰਦਾ, ਇਹੀ ਕਬੂਤਰ ਰਹਿ ਗਿਆ ਇਕੱਲਾ, ਆ ਜਾਂਦਾ। ਬਾਕੀ ਆ ਥੱਲੇ ਜਾਲ ਜੂਲ ਵੀ ਲਾਤਾ ਨਵਾਂ ਸ਼ਿਕਾਰੀ ਸਾਹਿਬ ਨੇ, ਐਂਡ ਮਾਲ ਬਣਾਇਆ ਪਿਆ ਇਹਦਾ ਵੀ। ਆਈਏ ਸਾਰੇ ਉੱਡਣ ਵਾਲੇ।
ਕਰੀਮ ਤੇ ਆਹ ਜਿਹੜੀ ਉਦਣ ਫੜੀ ਕਬੂਤਰੀ ਦੇਸੀ ਆ ਰਹੀ, ਉਹ ਵੀ ਵਿੱਚ ਹੀ ਐਂਡ ਮਾਲ। ਬਾਕੀ ਇਹਨਾਂ ਦਾ ਕਿਹੜੇ ਕਿਹੜੇ ਗਵਾਲੇ ਹੈ ਓਏ?
ਹਾਂ,
ਸੱਤ ਅੱਠ। ਕਿਹੜੀ ਕਬੂਤਰੀ ਦੇਣ ਕਰ ਗਈ ਹੈ?
ਇਹਨਾਂ ਦੇ ਸਾਰੇ ਗਵਾਚੇ ਰਹਿੰਦੇ ਆ।
ਸ਼ਾਖੀ ਕਬੂਤਰੀ
ਕਿੱਥੇ ਓਏ?
ਆਵੇ।
ਕੱਲ ਆ ਬੱਲੇ ਬੱਲੇ, ਐਂਡ ਮਾਹੌਲ ਕੀਤਾ ਪਿਆ ਜੀ ਭਰਾਵਾ, ਤੁਸੀਂ ਜ਼ੋਰ ਲਵਾਇਆ ਪਿਆ ਉਹਦਾ ਤੇ।
ਹਾਂ, ਆਹ ਖੱਟੀਆਂ ਖਾਲੀਆਂ ਲੱਗਾ ਜੋ। ਹਾਂ
ਮੈਂ ਜ਼ੋਰ ਲਵਾਇਆ ਪਿਆ ਉਹਦਾ, ਆਂਦਾ ਦਿਨ ਕਰ ਗਈ ਕੱਲ।
ਹਾਂ, ਦਿਨ ਕਰਨਾ ਹੀ ਆ ਨਾ।
ਹਾਂ, ਖਿਡਾਰੀ ਭਰਾਵਾ ਚਾਰ
ਖਿਡਾਰੀ ਕਿੰਨੇ ਆ? ਉਹਨੇ ਕਬੂਤਰ ਨੇ ਜਿੰਨੇ ਖਿਡਾਰੀ ਆ।
ਚਾਰ ਪੰਜ ਜਾਣੇ ਐਂਡ ਮਾਹੌਲ 'ਚ ਆਏ।
ਹਾਂ।
ਬਾਕੀ ਬੱਦਲ ਜਿਹਾ ਬੜਾ ਬਿਲਬਲੀਆਂ ਲੈ ਕੇ ਆਉਂਦਾ ਇਧਰੋਂ ਇੱਧਰ, ਚੜਿਆ ਪਿਆ ਗਹਿਰ ਦੇ ਨਾਲ। ਨੇਰ ਤੇ ਕਾਫੀ ਜ਼ਿਆਦਾ ਹੀ ਆ ਤੇ ਕਬੂਤਰ ਆਹ ਕਿੱਥੋਂ ਚੜ ਚੜ ਕੇ ਆਉਂਦੇ ਆ। ਆ ਚੱਕ, ਆ ਆਉਂਦਾ ਬਿੱਲਾ ਕਬੂਤਰ ਤੇ ਆ ਆਉਂਦੇ ਆ ਕਬੂਤਰ। ਪਛਾਣ ਡੰਡਾ ਪਿਆ ਬਾਬੇ ਵਾਹ ਦੇ ਨਾਲ, ਕਾਫੀ ਜ਼ਿਆਦਾ ਪਛਾਣ ਉੜ ਕੇ ਆਉਂਦੇ ਆ। ਵਾਹ ਲਾ ਕੇ ਪਤਾ ਨਹੀਂ ਇਹਦਾ ਕੁੜੀ ਆਵਾਜ਼ ਆਵਾਜ਼ ਹੀ ਆ ਗਈ ਨਾ ਕਿਤੇ ਤੇਜ਼, ਉਹਨੇ ਡੰਡ ਲਾਉਣੀ। ਕੀ ਹੋਇਆ ਸ਼ਿਕਾਰੀ ਸਾਹਿਬ? ਵਾਵਾ ਇੱਧਰ ਚੜਿਆ, ਵਾਵਾ ਚੜਿਆ ਇੱਧਰ,
ਆ ਗਿਆ, ਆ ਲਾ।
ਕਾਫੀ ਜ਼ਿਆਦਾ ਹੀ ਇਹਦੇ ਕੰਮ।
ਆਵੇ ਆਉਂਦਿਆ।
ਆ ਗਿਆ ਬੇ ਕਬੂਤਰ, ਆ ਗਿਆ।
ਆ ਗਏ ਲਾਣ।
ਆਵੇ ਆਉਂਦਾ, ਛੋਟਾ ਛੱਡ ਦਾ ਤੁਰਿਆ ਆਉਂਦਾ,
ਆਵੇ ਆ ਗਿਆ ਲਾ ਓਏ। ਨਾ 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 ਨਾ, ਛੇੜਨਾ ਛੇੜਨਾ।
ਛੇੜਤੀ ਆ ਵੀ ਉੱਡ ਗਈ।
ਪਰਾਂ ਪਰਾਂ ਬੈਠ ਰਹਿਣਾ, ਬੈਠ ਰਹਿਣਾ, ਨਾ ਗੱਲ ਕਰ।
ਆਉਂਦੇ ਛੋਟਾ ਛੱਡੀ ਹੁੰਦੇ ਉਹ। ਬਾਕੀ ਬਾਬੇ ਵਾਹ ਵਾਹ ਵਾਹ, ਕਾਫੀ ਜ਼ਿਆਦਾ।
ਨਾ ਨਾ, ਰਹਿ ਰਹਿ, ਛੇੜਨਾ ਛੇੜਨਾ।
ਕਿਹਨੂੰ ਇਹਨੂੰ ਥੋੜੀ ਲੱਗੀ ਅੱਛਾ।
ਲੱਗੀ ਆ। ਮੈਂ ਕੱਲ ਵੇਖ।
ਆ ਗਿਆ ਜੀ ਕਬੂਤਰ ਵਾਹ ਦੇ ਨਾਲ ਪਿੱਛੇ ਹਟਦਾ
ਓਏ ਛੜੀ ਲੜਾ, ਉੱਡ ਗਿਆ ਨੀ ਉਧਰ ਲੱਗੋ।
ਆਵੇ ਹੁੰਦਾ। ਵਾਹ ਬਾਬੇ, ਕਾਫੀ ਜ਼ਿਆਦਾ ਤੇਜ਼ ਹੋ ਗਈ ਜੀ ਕੰਮ, ਮਾਹੌਲ ਗਰਮ ਹੋ ਗਿਆ ਇੱਧਰ। ਆ ਆਉਂਦਾ ਕਬੂਤਰ ਵੀ, ਕਬੂਤਰ ਇਹ ਚੈੱਕ ਕਰੋ। ਹੈਂ, ਆ ਗਿਆ ਵੀ ਵੇ ਛੂਟਾ ਛੱਡਦਾ।
ਲੰਡਾ ਨਹੀਂ ਤੁਹਾਡਾ ਉਧਰੋਂ ਆਉਂਦੇ ਆ।
ਆ ਗਿਆ,
ਉਹ ਕਹਿੰਦਾ ਭੈਣ ਚੋਦ ਗੋਲੇ ਗੋਲੇ ਹਨੇਰੇ ਕਰਨਾ।
ਆ ਗਿਆ ਬਾਬੇ ਹੁੰਦੇ ਘਰ ਤੇ।
ਆਏ ਝੂਟਾ ਚੱਲਦਾ ਹੋਣਾ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਤੇ ਹਾਂ
ਆਏ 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 ਗਿਰੀ ਆ।
ਕਾ ਪਤਾ ਨਹੀਂ ਕਿਹਦੀ ਫਿਰਦੀ ਆਣ ਕੇ। ਹਾਂ, ਇਹਨੇ ਵੀ ਇੱਥੇ ਹੀ ਆ ਜਾਣਾ, ਵੇਖੀ ਹੌਲੀ ਹੌਲੀ ਲਾਗੇ ਆਈ ਜਾਂਦੀ ਆ। ਵਿਊ ਪੂਰਾ ਓਕੇ ਰਿਪੋਰਟ ਬਣਿਆ ਵਿਊ ਦਾ। ਆ ਗਿਆ ਕਬੂਤਰ ਵੀ।
ਆਈ ਬੈਣੀ।
ਉਹ ਆ ਗਿਆ ਲੰਡਾ ਵੀ, ਇੱਕ ਆ ਹੁੰਦਾ ਏ ਤੁਰਿਆ।
ਲੰਡਾ ਆ ਗਿਆ, ਲੰਡਾ ਆ ਗਿਆ ਲੰਡਾ।
ਆ
ਲੰਡਾ ਵੀ ਨੀਵਾਂ ਨੀਵਾਂ ਹੀ ਆਉਂਦੇ, ਕਬੂਤਰ ਦਾ ਪਤਾ ਲੱਗ ਗਿਆ।
ਆ ਗਿਆ, ਆ ਰਿਹਾ ਬਿੱਲਾ ਆ ਗਿਆ ਹੁਣ ਤੇ ਬਹਿਣ ਤੇ ਇਹ ਆ ਗਿਆ।
ਕੀ ਆਇਆ ਨੇ ਨਾ ਤੂੰ ਡਿੱਗ ਪਿਆ ਨਾ, ਨੂੰ ਚੱਕਰ ਨਹੀਂ ਆਉਣਾ। ਹਾਂ,
ਆ ਜਾਓ ਹੁਣ ਤਾਂ ਆਇਆ। ਚੈੱਕ ਕਰੋ, ਚੈੱਕ ਕਰੋ, and more, and more,
ਚੰਗਾ ਹੀ ਉਹ ਭਾਲੇ ਉਹਨਾਂ ਨਹੀਂ ਉਹ ਬਹਿਣਾ ਹਵਾ ਚ।
and more,
ਉਹਨੇ ਤੇ
and more. ਆ ਗਿਆ ਹੁਣ ਤਾਂ ਆ ਗਿਆ,
ਮੁੱਕ ਗਿਆ।
ਆ ਗਿਆ, ਆ ਗਿਆ ਹੁਣ ਤੇ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆਇਆ, ਬਹਿ ਜਾ, ਬਹਿ ਜਾ ਹੁਣ, ਬਹਿ ਜਾ। ਹਵਾ ਧੱਕ ਦਿੰਦੀ ਐ ਤੇ। And more, and more, and more, and more.
ਕੱਟੇ ਨਾ ਕੱਢਣਾ ਬਾਹਰ ਵਿਹੜੇ।
ਬੱਦਲ ਵੀ ਕਾਫੀ ਆ ਤੇ ਮੀਂਹ ਵੀ ਥੋੜਾ ਥੋੜਾ ਪੈਣ ਡਿਆ ਬਾਬੇ।
ਮੜਾ ਲਾ।
ਬਾਕੀ ਐਂਡ ਮਾਹੌਲ ਬਣਿਆ ਪਿਆ। ਇਹ ਚਲ ਗਿਆ, ਹਾਂ ਚਲੇ ਗਿਆ ਕਬੂਤਰ ਪਿੱਛੇ। ਆ ਰਿਹਾ, ਆ ਹੁੰਦਾ ਚੜਿਆ ਕਬੂਤਰ। ਕਬੂਤਰ ਨੂੰ ਭਾਉਣ ਵਾਲਿਆ ਵਾ ਛੱਡ ਤੇ ਵਿਹੜੇ 'ਚ ਵੀ ਕਬੂਤਰ, ਜਾਲ 'ਚ ਵੀ ਕਬੂਤਰ ਆ ਹੁੰਦਾ ਏ, ਜ਼ੋਰ ਹੀ ਮਾਰੀ ਜਾਂਦਾ।
ਜਿਹੜੇ ਇਹਨਾਂ ਦਿਨਾਂ 'ਚ ਕੁੜੀਆਂ ਬੱਚੇ ਨਿਕਲਦੇ ਨਾ ਜੇਠ ਹਾੜ ਚ, ਉਹ ਨਜ਼ਾਰੇ ਵਿਖਾਉਂਦੇ ਫਿਰ।
ਹੂੰ ਆ ਇਹਦੀ ਗੱਲ ਹੈਗੀ ਤੁਹਾਡੀ।
ਉਹ ਜਿਹੜੇ ਦੋ ਜੋੜਿਆਂ ਵਾਲੇ ਨਿਕਲੇ, ਉਹ ਨਿਕਲ ਆਏ ਨਾ ਕਬੂਤਰਾਂ ਨਿਕਲ ਆਏ।
ਆ ਗਏ ਮੇਰੇ ਪਲੇ ਚਾਰ ਕੋਦਾਂ।
ਬੱਚੇ ਨਿੱਕੇ ਨਿੱਕੇ ਲਾਏ ਸੀ, ਉਹ ਗਿਰੀਆਂ ਪਾ ਪਾ ਕਬੂਤਰ ਤੇਰੀਆਂ ਦਾਣਾ ਦੀਆਂ ਮੈਂ ਕੱਢਾਂ ਟ੍ਰੇਨ ਕਰਕੇ ਤੇ ਆਹੋ ਆਏ
ਹਾਂ, ਹਾਂ, ਆ ਵੀ ਹੋ ਜਾਣੇ ਗਈਆਂ ਦੇ ਸਿਰ ਤੇ।
ਆ ਗਏ
ਆਂਡੇ ਪੱਕੇ ਦੇ ਨਿਕਲਣਾ।
ਕਬੂਤਰ ਆ ਗਿਆ ਕਿਸੇ ਦਾ ਇੱਕ ਅਵਾਰਾ ਆ ਗਿਆ, ਕਾਲਾ ਕੂਆ ਆ ਹੁੰਦਾ ਤੇ ਆਪਣਾ ਬਿੱਲਾ ਆ ਰਿਹਾ। ਨਹੀਂ ਪਛਾਣ ਹੀ ਹਟ ਜਾਣਾ ਇਹਨੇ। ਆਇਆ ਤੇ ਹੈਗਾ ਚੜ ਕੇ
ਜਾਣ ਵਾਲੇ ਲਾ ਹਾਂ ਘਰ ਨੇ।
ਆ ਗਿਆ ਇਹ। ਨਹੀਂ, ਪਰਾਂ ਨੂੰ ਹਟ ਗਿਆ ਇਹ। ਕਬੂਤਰ ਨਹੀਂ ਜੇ ਬਹਿਣ ਦਾ ਨਾਂ ਲੈਣ ਦਿਆ। ਆ ਫਿਰਦਾ ਇਹ ਬਿੱਲਾ ਹਰੀ ਗੁਲਾਬੀ ਬਗਲ ਵਾਲਾ। ਕਿੰਨਾ ਟਾਈਮ ਹੋ ਗਿਆ?
ਦੋ ਵੱਜ ਕੇ ਚੌਦਾਂ ਮਿੰਟ।
ਲਓ ਬਾਬਿਓ, ਦੋ ਵੱਜ ਕੇ ਚੌਦਾਂ ਮਿੰਟ ਹੋ ਗਏ ਜੇ। ਕਬੂਤਰ ਆ ਫਿਰਦਾ ਏ। ਬਾਕੀ ਬੱਦਲਵਾਈ ਜੀ ਸਾਰੀ ਇਧਰੋਂ ਤੇ ਲੰਘ ਗਈ ਆ, ਆ ਚਲੇ ਗਿਆ ਬੱਦਲਵਾਈ ਅਗਲੇ ਬੰਨੇ।
ਬੋਲਾਂ ਭਰ ਲਿਆ ਤੂੰ?
ਬਾਕੀ ਕਬੂਤਰ ਫੁੱਲ ਜ਼ੋਰ ਮਾਰਨ ਦਿਆ ਜਾਪਦਾ। ਆ ਗਿਆ ਇੱਕ ਰਾਂ ਘਰੋਂ ਹੋਈ ਹੁਣ ਫਿਰ ਆ ਗਏ ਬੰਨੇ।
ਭਰ ਲਿਆ, ਉੱਥੇ ਲੰਦਰ ਲਈਏ ਨਾ।
ਹਰੀ ਗੁਲਾਬੀ ਬਗਲ ਵਾਲਾ ਬਾਬਿਓ ਬਿੱਲਾ ਕਬੂਤਰ ਬਹਿ ਗਿਆ ਉਧਰ ਤੇ ਦਿਨ ਵੀ ਸਾਫ਼ ਹੋ ਗਿਆ ਪੂਰਾ, ਓਕੇ ਰਿਪੋਰਟ ਹੋ ਗਈ। ਘਰ ਵਾਲੇ ਕਬੂਤਰਾਂ ਨੂੰ ਵੀ ਆਪਾਂ ਉਧਰ ਜਾਲ ਵਾਲਿਆਂ ਨੂੰ, ਨਿੱਕੇ ਖੁੱਡੇ ਵਾਲਿਆਂ ਨੂੰ ਦਾਣਾ ਪਾਣੀ ਪਾਤਾ। ਵਿਹਲੇ ਹੋ ਗਏ ਆ ਆਪਾਂ, ਹੁਣ ਚੱਲਦੇ ਆ ਆਪਾਂ ਗੁਰਦਾਰੇ ਧੰਨ ਧੰਨ ਬਾਬਾ ਪਵਨ ਸਾਹਿਬ। ਬਾਕੀ ਕਰਾਉਂਦੇ ਆ ਤੁਹਾਨੂੰ ਉੱਥੇ ਜਾ ਕੇ ਦਰਸ਼ਨ ਗੁਰੂ ਘਰ ਦੇ। ਮੈਂ ਸ਼ੱਬੂ ਤੇ ਸਮਰ ਚੱਲੇ ਆ ਬਾਬੇ ਹੁਣ ਪਵਨ ਸਾਹਿਬ। ਚਲੋ ਖਿੱਚ ਆਪਣੀ ਰਾਈਡ, ਚੱਲੀਏ।
ਤੂੰ ਚਲਾ ਬੋਲਤਾ।
ਕੱਢ ਆਪਣੀ ਰੂਬੀ ਕੋਣ ਬਾਹਰ, ਰੂਬੀ ਕੋਣ ਕੱਢ ਬਾਹਰ, ਚੱਲ।
ਨਹੀਂ ਤੂੰ ਚਲਾ ਮੰਨਿਆ ਕਰ ਫਿਰ ਮੇਰੇ ਤੋਂ ਨਹੀਂ। ਹਾਂ ਚੱਲ ਗਾ, ਚਲਾ ਗਾ, ਕੀ ਕਰਨੇ ਆ। ਪਹੁੰਚ ਗਏ ਬਾਬਿਓ ਗੁਰੂ ਘਰ। ਬਾਕੀ ਹੁਣ ਇੱਕ ਰਾਂ ਮੋਟਰਸਾਈਕਲ ਆਪਾਂ ਲਾ ਲਈਏ ਪਾਰਕਿੰਗ 'ਚ। ਬਾਪੂ ਨਾਲ ਖਿਚਾਉਣੀ ਫੋਟੋ, ਖਿਚਾਉਣੀ ਫੋਟੋ ਬਾਪੂ ਨਾਲ।
ਉਹ ਫੋਨ ਆ ਗਿਆ, ਫੋਨ ਆ ਗਿਆ, ਫੋਨ ਆ ਗਿਆ ਬਾਪੂ।
ਵੇਖ ਲਾ ਜੇ ਖਿਚਾਉਣੀ ਭਰਾਵਾ, ਖਿਚਾ ਦਿੰਨੇ ਤੇਰੇ, ਗੁੱਸਾ ਨਾ ਕਰ ਜੀ ਕਿਤੇ।
ਫੋਨ ਹੀ ਖਿਚਾ ਲਾ, ਬਾਅਦ ਚ ਖਿਚਾ ਲਾ, ਬਾਅਦ ਚ ਖਿਚਾਵਾਂਗੇ।
ਚੱਲ ਠੀਕ ਹੈ। ਮਹਾਰਾਜ
ਕਿੰਨੇ ਵਜੇ?
ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਆਪਾਂ ਜਿਉਂਦੇ ਜੀ ਹਾਜ਼ਰ ਨਾਜ਼ਰ ਜਾਗਤ ਜੋਤ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਦਾਤਾ ਮੰਨਣਾ ਹੈ, ਕਿਸੇ ਕਬਰ ਨੂੰ ਦਾਤਾ ਨਹੀਂ ਮੰਨਣਾ। ਗੁਰੂ।
ਇਹ ਚੱਲ ਪਏ ਹੁਣ ਆਪਾਂ ਘਰ ਨੂੰ। ਬਾਕੀ ਇੱਕ ਰਾਂ ਪਹੁੰਚ ਜਾਈਏ ਫਿਰ ਕਰਦੇ ਆਂ ਗੱਲਬਾਤ। ਇਧਰ ਬਾਬੇ ਸ਼ੱਬੂ ਉਸਤਾਦ ਦੀਆਂ ਚੱਪਲਾਂ ਵੀ ਚੁੱਕੀਆਂ ਗਈਆਂ ਉੱਥੇ ਗੁਰਦਾਰੇ। ਤੇ ਬਾਕੀ ਗਰਾਊਂਡ ਆਏ ਆਪਾਂ Joban ustad ਦੀ ਗੇਮ ਵੇਖਣ। ਰੇ ਰਹਿ Joban ustad ਆਪਣੇ ਐਂਡ ਜਾਓ Joban ustad, ਐਂਡ ਜਾਓ ਐਂਡ।
ਕਰ ਦੋ ਗਾਣੇ ਕਰਨੇ ਗਿਫਟ।
ਟੱਚ ਜੋਬਨ ਨੂੰ, ਉਹ ਜੋਬਨ ਨੂੰ ਲਾ ਇੱਕ ਰਾ ਟੱਚ ਜੋਬਨਾ, ਉਹ ਜੋਬਨ ਨੂੰ ਲਾਉਣਾ ਹੀ ਹੁਣ ਟੱਚ ਐਤਕੀ।
ਮਹਿੰਦਰ ਉਸਤਾਦ ਇੱਕ ਲਾਓ, ਇੱਕ ਰਾਂ ਜੋਬਨ ਨੂੰ ਪਤਾ ਲੱਗੇ ਜੋਬਨ ਉਸਤਾਦ ਦਾ। ਡਬਲ ਟੱਚ। ਜੋਬਨ ਉਸਤਾਦ, ਤੁਸੀਂ ਡਰੀ ਜਾਂਦੇ ਜੇ। ਜੋਬਨਾ, ਜੋਬਨ ਨੂੰ ਕੁਝ ਨਹੀਂ ਹੁੰਦਾ ਆ, ਇਹਦਾ ਬੰਦ ਹੈ, ਕਰਾਂ ਪਤਾ ਲੱਗੇ ਇਹਦਾ।
ਜੋਬਨਾ ਜੋਬਨ ਵਲੌਗ ਬੰਦ ਆ।
ਹਾਂ, ਮਾਰ ਇਹਨੂੰ ਚਲਾ ਚਲਾ ਕੰਜਰ ਦੇ ਨੂੰ। ਉਸਤਾਦ ਜੀ ਨਹੀਂ, ਉਸਤਾਦ ਜੀ, ਉਸਤਾਦ ਜੀ ਨਹੀਂ, ਲਾਥੇ ਦੇ ਨਾਲੋਂ ਜਾਣ ਕੇ ਤੂੰ ਵੀ ਨਹੀਂ। ਉਸਤਾਦ ਚਾਹੀ ਪਾਵਰ ਉਸਤਾਦ ਆਏ ਜੋਬਨ ਉਸਤਾਦ ਲਈ ਤਾੜੀਆਂ ਆਏ ਐਂਡ ਜਾਓ ਜੋਬਨ ਉਸਤਾਦ।
ਜੱਫਾ ਜੱਫਾ ਜੋਬਨ ਉਸਤਾਦ ਦਾ। ਜੋਬਨ ਜੋਬਨ ਉਸਤਾਦ।
ਜੋਬਨ ਉਸਤਾਦ ਲੱਗਣਗੇ ਜਾਪਦਾ ਫੇਰ ਨਹੀਂ ਸ਼ੇਰੇ ਹੋਣੀ ਲੱਗੇ। ਸਾਨਾ ਦਾ ਪੇੜ, ਸਾਨਾ ਦਾ ਪੇੜ, ਸਾਨਾ ਦਾ ਪੇੜ ਚੱਲ ਪਿਆ। ਕਹਿੰਦੇ ਕਹਿੰਦੇ ਜੱਫਾ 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 ਜੱਫਾ, ਕਹਿੰਦੇ ਜੱਫਾ, ਕਹਿੰਦੇ ਕਹਿੰਦੇ ਜੱਫਾ ਨਹੀਂ ਹੋ ਗਿਆ, ਜੱਫਾ ਹੋ ਗਿਆ ਵੀਰੇ ਜੱਫਾ। ਆ ਕੋਚ ਸਾਹਿਬ ਆਪਣੇ ਇੱਧਰ ਪਿੰਡ ਨਾਰਲੀ ਤੋਂ ਫੌਜੀ ਸਾਹਿਬ। ਇੱਧਰ ਬਾਬੇ ਵਲੌਗ ਸ਼ੂਟ ਕਰਨ ਦਾ ਨਿਊ ਤਰੀਕਾ ਚੈੱਕ ਕਰੋ। ਕਹਿੰਦਾ ਲੱਕ ਪੀੜ ਹੁੰਦਿਆ, ਲੰਮੇ ਪੈ ਕੇ ਵਲੌਗ ਸ਼ੂਟ ਕਰ ਲਾ ਪਿੰਡ ਮਾਹੌਲ। ਹਰੀਸ਼ ਆ ਗਿਆ ਹੀ ਲਾਗੇ ਕਰਾਂ ਨੂੰ। ਲੈ ਜੋਬਨਾ
ਇਹ ਤੋਂ ਨਹੀਂ ਫੜਿਆ ਜਾਣਾ। ਥੱਲੇ ਨਹੀਂ ਕਰਦੇ।
ਨਹੀਂ ਕਿੱਥੇ ਫੜਿਆ ਨਾ ਤੂੰ, ਲੈ ਓ ਜਾ ਏ।
ਲੈ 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 ਲੈ।
ਹਾਂ
ਉਹ ਹਰੀਸ਼ ਦਾ ਵੈਰੀ।
ਐਨ ਜਾ ਫੜ ਕੇ ਲਿਆ।
ਜਾ ਦੇ ਚਵਲਾ ਦੇ।
ਏ ਬੱਲੇ ਬੱਲੇ ਮੋਦੀ ਨਹੀਂ। ਘਰੇ ਬਾਬੇ ਉਹ ਗਏ ਹਾਂ ਆਪਾਂ ਤੇ ਬਾਕੀ ਘਰ ਵਾਲੇ ਕਬੂਤਰਾਂ ਨੂੰ ਵੀ ਆਪਾਂ ਦਾਣਾ ਪਾਣੀ ਪਾ ਕੇ ਹੋ ਗਏ ਆ ਵਿਹਲੇ। ਤੇ ਬਾਕੀ ਕਰਦੇ ਹਾਂ ਇਸੇ ਨਾਲ ਦੇ ਵਲੌਗ ਦੀ ਐਂਡਿੰਗ। ਮਿਲਦੇ ਹਾਂ ਤੁਹਾਡੇ ਨਾਲ ਨੈਕਸਟ ਵਲੌਗ ਤੇ।